ਇਹ ਬਾਈ ਜਿਵੇਂ ਧਨੀਆ ਨਹੀਂ ਹੁੰਦਾ, ਧਨੀਆ।
ਹਾਂ।
ਹੈਂ? ਧਨੀਏ ਵਾਂਗ ਆ ਬਾਈ, ਦੇਖੋ ਗੋਲ ਦਾਣਾ, ਆਹ ਦੇਖੋ, ਬਾ ਗੱਠ ਜੀ ਦਾਣਾ।
ਮੱਤ ਸਾਲੀ ਪੱਗ ਕੁੱਤੇ ਜਿਹੀ ਦਿਖੀ ਜਾਂਦਾ।
ਹਾਂ।
ਇੰਨਾ ਕੁ ਤੋਂ
ਦੇਖੋ ਬਾਈ, ਆਹ ਦਾ ਇਹਦੇ ਕਰਕੇ ਮੈਂ ਕਿਹਾ ਵੀ ਚਲੋ ਇਹਨੂੰ ਆਹ ਕਿਆਰੇ 'ਚ ਬੀਜਦੇ ਆ।
ਅਲੱਗ ਬੀਜਣ ਵਾਲੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ ਬਾਈ, ਇੱਧਰ ਬਰਸੀਨ ਬੀਜੀ ਹੋਈ ਹੈ ਤੇ ਇੱਧਰ ਬਾਕੀ ਕਿਆਰਿਆਂ 'ਚ ਵੀ ਬੀਜਣੀ ਆ। ਤੇ ਇੱਥੇ ਪਹਿਲਾਂ ਇੱਧਰ ਸਲਾਹ ਤੀ ਵੀ ਕਣਕ ਬੀਜੀਏ। ਬਾਈ ਨੇ ਬੀਜ ਭੇਜਿਆ ਸੀ ਇੱਕ, ਕਹਿੰਦਾ ਬਈ ਆਹ ਆਰਗੈਨਿਕ ਕਰਿਓ, ਕੁਛ ਨਾ ਪਾਇਓ ਕੋਈ ਰੇਹ ਰੂ, ਤੇ ਵੀ ਇੱਕਣੇ ਹੀ ਬੀਜਿਓ। ਤੇ ਹੁਣ ਆਹ ਕਿਆਰੇ 'ਚ ਬੀਜਦੇ ਆ। ਇੱਧਰ ਸੁੱਕਾ, ਆਹ ਖੇਤ ਸੁੱਕਾ ਹੈ, ਮੈਂ ਕਿਹਾ ਕਿੱਥੇ ਰੋਣੀ ਕਰਦੇ, ਕਦ ਜਾ ਕੇ ਬੱਤ ਆਉਣੀ ਆ, ਤੇ ਇਸ ਕਰਕੇ ਇਹਨਾਂ 'ਚ, ਇਹ 'ਚ ਗਿੱਲਾ। ਇਹ ਕਿਆਰਾ ਅੱਧਾ ਇੰਨਾ ਕੁ, 4 ਕੁ ਕਿੱਲੋ ਬੀਜ ਆ, 4-5, ਵੀ ਆਹ ਇੱਧਰ ਬੀਜਦੇ ਆ ਇੰਨਾ ਕਿਆਰਾ ਇਹ। ਇੱਧਰ ਇੱਕ ਵਾਰ ਮਾਰਤੇ ਫੇਰ ਸੁਪਰ ਸੀਡਰ, ਤੇ ਫੇਰ ਇਹਨੂੰ ਛਿੱਟਾ ਦੇ ਕੇ ਫੇਰ ਘੁਮਾ ਦਿੰਦੇ ਆ। ਉੱਧਰ ਆਪਾਂ ਪਪੂਲਰ ਵਾਲਾ ਬੱਤ ਜੇ ਆ ਚੱਲਿਆ ਬਾਈ, ਇਹਨੂੰ ਹੁਣ ਉਹ ਪਪੂਲਰ ਚੱਕਣ ਲੱਗੇ ਹੋਏ, ਛਟੀਆਂ ਜਿਹੜੀਆਂ ਛਾਂਗੀਆਂ ਇਹ, ਉਹ ਚੱਕਣ ਲੱਗੇ ਹੋਏ ਆ। ਪਰਾਂ ਜਸ਼ਨ ਨੇ, ਇੰਨਾ ਜਸ਼ਨ ਦੇ ਘਰ ਦੇ। ਤੇ ਆਹ ਦੇਖੋ ਬਾਈ, ਜੇ ਨਾ ਰੇਹ ਪਾਈਏ ਨਾ, ਤਾਂ ਮਤਲਬ ਕਿ ਫਸਲ ਉੱਠਦੀ ਓ ਨਹੀਂ ਹੈਗੀ। ਆਪਾਂ ਕਹਿ ਤਾਂ ਦਿੰਦੇ ਆ, ਬਾਕੀ ਚਲੋ ਇਹਦਾ ਵੀ ਤਜਰਬਾ ਹੋ ਜਾਊਗਾ। ਆਹ ਦੇਖ ਲਓ, ਬਰਸੀਨ ਉੱਥੇ ਓ ਰੁਕ ਗਈ। ਆਹ ਬਾਕੀ ਕਿੰਨੀ ਜੀਰੀ ਜੰਮੀ ਹੋਈ ਆ, ਤਾਂ ਸੁੱਕਣ ਲੱਗ ਗਈ ਦੇਖੋ। ਬਾਕੀ ਹੁਣ ਇਹ 'ਚ ਦੇਖਦੇ ਹਾਂ, ਸ਼ਾਮ ਟਾਈਮ ਰੇਹ ਪਾ ਕੇ ਇਹਨੂੰ ਪਾਣੀ ਲਾਉਂਗੇ ਤਾਂ ਬਰਸੀਨ ਮਾੜੀ ਉੱਠੂਗੀ। ਗੋਭੀ ਸਰੋਂ ਇਹਦਾ ਉੱਠੇ ਗਈ ਆ, ਸਰੋਂ ਤਾਂ ਹੋ ਗਈ। ਸਾਗ ਵਾਲੇ ਨੇ ਉਹ ਕਰ ਦੇਣਾ, ਪਰ ਇਹਨੂੰ ਪਹਿਲਾਂ ਰੇਹ ਮਾਰ ਕੇ ਫਿਰ ਪਾਣੀ ਲਾਉਂਗੇ। ਹੁਣ ਇੱਕ ਅੱਧੇ ਦਿਨ 'ਚ ਪਾਣੀ ਲਾਉਂਦੇ ਆ, ਪਹਿਲਾਂ ਇਹਨੂੰ ਬੀਜ ਦਿੰਦਾ ਤੇ ਫਿਰ ਦੇਖਦੇ ਇਹਨੂੰ। ਅੱਜ ਲਾਈਟ ਨਹੀਂ ਹੈਗੀ, ਪਾਣੀ ਛੱਡ ਕੇ ਇਹਨੂੰ ਵੀ ਬਰਸੀਨ ਬਰਸੂਨ ਬੀਜਣੀ ਆ। ਚਲੋ ਅੱਜ ਫਿਰ ਉਹਨੂੰ ਇੱਕ ਵਾਰ ਤਵਿਆਂ ਦੀ ਪਾੜ ਪਾ ਕੇ ਫਿਰ ਜੇ ਟਾਈਮ ਲੱਗ ਗਿਆ ਤਾਂ ਉਹਨੂੰ ਖੇਤ ਨੂੰ ਬੀਜਦੇ ਆ ਪਰਲੇ ਨੂੰ ਆਪਣਾ। ਆਹ ਬੀਜ ਹੈ ਬਾਈ। ਮੈਂ ਚਲੋ ਦੇਖ ਲੈਂਦੇ ਆ ਜੋ ਹੋਈ। ਬਾਈ ਨੇ ਭੇਜਿਆ ਹੋਇਆ, ਕਹਿੰਦਾ ਬਾਈ ਆਹ ਬੀਜ ਕੇ ਦੇਖੀਂ ਬੀਜ। ਬਾਕੀ ਕਿੱਲੇ, ਅੱਧਾ ਕਿੱਲਾ ਕਹਿੰਦਾ ਤਾ, ਪਰ ਬਾਈ 4 ਕਿੱਲੇ, 4 ਕਿੱਲੋ 5 ਨਾਲ ਕਿੱਥੇ ਇੰਨਾ ਕੁ ਹੋਊਗਾ। ਆਹ ਜਗ੍ਹਾ ਕਾਫੀ ਹੋ ਗਈ, ਇੱਥੇ ਬੀਜ ਦੇਣਾ। ਇੱਕ ਤਾਂ ਆਰਗੈਨਿਕ ਰੱਖਣੀ ਆ ਤੇ ਇਸ ਕਰਕੇ ਇਹ ਇੱਕ ਨੇ ਬੀਜ ਕੇ, ਬਾਕੀ ਜੇ ਠੀਕ ਹੋ ਗਈ ਤਾਂ ਹੋਰ ਵਧੀਆ ਅੱਗੇ ਨੂੰ ਬੀਜ ਬੂਜ ਨੇ ਤਿਆਰ ਹੋ ਜਾਊਗਾ ਇੰਨੇ ਕੁ ਦਾ ਇਹ। ਲੋ ਬਾਈ, ਤਵੀਆਂ ਫੇਰਨੀਆਂ ਪੈਣੀਆਂ ਇੱਕ ਵਾਰ ਜ਼ਰੂਰ। ਪਹਿਲਾਂ ਮੇਰੀ ਸੁਪਰ ਸੀਡਰ ਸਲਾਹ ਤੀ ਮਾਰਨੇ ਦੀ ਵੀ ਇਹਦੇ ਨਾਲ ਇੱਕ ਵਾਰ ਪਹਿਲਾਂ ਪਾ ਦੂੰਗਾ, ਫਿਰ ਦੂਈ ਵਾਰ, ਪਰ ਗੱਲ ਜੀ ਬਣ ਨਹੀਂ ਰਹੀ। ਮੈਂ ਕਿਹਾ ਚਲੋ ਫਿਰ ਨਾ ਤਵੀਆਂ ਮਾਰ ਦਿੰਦਾ ਇੱਕ ਪਾੜ। ਆਹ ਸਵਰਾਜ ਲਿਆਂਦਾ, ਮੈਂ ਹੁਣ ਕਿੱਥੇ ਖੋਲੂੰਗਾ ਉਹਨੂੰ, ਹੁਣ ਇਹਦੇ ਨਾਲ ਇਹਨੂੰ ਤਵੀਆਂ ਮਾਰੂੰਗਾ ਪਹਿਲਾਂ। ਇੱਧਰ ਕੀੜਾ ਜਿਹਾ ਲੱਗਿਆ ਬਾਈ ਸਪਰੇਅ ਕਰਨ। ਸਾਡੇ ਤਕਰੀਬਨ ਮੈਂ ਕਹਿੰਦਾ ਵੀ 80% ਇਹਦੇ ਨਾਲ ਇਹ ਸਪਰੇਅ ਕਰਾਈ ਐ ਐਤਕੀ।
ਬਹੁਤ ਬੜਾ ਬੂਮ ਹੈ ਬਾਈ, ਡਬਲ ਸਪਰੇ ਹੁੰਦੀ। ਉਹ ਇਹਦੇ ਕਹੀਂ ਬੰਦ ਹੈ ਇਹਦੀਆਂ ਪਾਈਪਾਂ। ਇਹ ਬੋਲ ਦੇ ਉਸਕੋ, ਬੋਲਿਆ ਨਹੀਂ ਹੈ। नहीं, अच्छा नहीं, उसको बोलना रोक के साफ करे। ਦੋ ਤਿੰਨ ਨਾਲੀਆਂ ਰੁਕੀਆਂ ਹੋਈਆਂ। ਲੋ ਜੀ ਬਾਈ, ਪਪੂਲਰਾਂ ਵਾਲਾ ਖੇਤ ਆਪਾਂ ਵਾਹਤਾ ਤਵੀਆਂ ਨਾਲ। ਅੱਜ ਸੱਤ ਸੱਤ ਦੇ ਤਵੀਆਂ ਪਾਈਆਂ ਹੋਏ ਤੇ ਇਹਨੂੰ ਐਂ ਬਾਈ ਪਾੜ ਪਾਏ ਤੇ ਵਿੱਚ ਸਾਰਾ ਪੱਤਾ ਹੋਰ ਜਿਹੜਾ ਬਹੁਤ ਮਤਲਬ ਕਿ ਇਹਦਾ ਲਮਕ ਲਮ ਜਿਹੜੇ ਆ ਸਾਫ਼ ਕਰੇ ਵੇ ਤੇ ਬੂਟੇ ਬਹੁਤ, ਤੇ ਰੂਟਾਵੇਟਰ ਨਾਲ ਗੱਲ ਨਹੀਂ ਬਣਦੀ ਦੀ ਸੁਪਰ ਸੀਡਰ ਨਾਲ। ਤੇ ਮੇਰੀ ਸਲਾਹ ਤੇ ਇਹਨੂੰ ਦੋ ਵਾਰ ਘੁਮਾਊਂਗਾ, ਪਰ ਫਿਰ ਵੀ ਪੰਗਾ ਜਿਹਾ ਪੈ ਜਾਣਾ। ਤਾਂ ਇਹਨੂੰ ਐ ਵੀ ਅੱਜ ਹਵਾ ਲਾ ਜੂਗੀ, ਸਵੇਰੇ ਬੀਜ ਦੂੰਗੇ। ਚੀਨੇ ਨੂੰ ਕੰਮ ਹੈ ਬਾਈ, ਇਹ ਮੁੰਡਾ ਬਹੁਤ ਜ਼ਿਆਦਾ ਉਹ ਹੈ। ਤੇ ਬੀਜ ਦੇਖ ਰਿਹਾ ਬਾਈ, ਬੀਜ ਜਿਹੜਾ ਆਪਾਂ ਨੂੰ ਆਇਆ, ਮੈਂ ਤੁਹਾਨੂੰ ਬਾਹਰ ਤੋਂ ਥੈਲੀ ਤਾਂ ਬਹੁਤ ਹੀ ਆਹ ਬੀਜ ਹੈ ਬਾਈ, ਪੂਰਾ ਥੈਲੀ ਤੁਹਾਨੂੰ ਬਾਹਰ ਤੋਂ ਦਿਖਾਈ ਦੇ। ਆਹ ਬੀਜ ਹੈ ਦੇਖੋ ਬਾਈ, ਆਏ ਬਾਈ ਲੱਗਿਆ ਹੋਇਆ ਪੈਕਟ। ਇਹ ਜਿਹੜੀ ਇੱਥੇ ਤੋਂ ਆਈ ਹੈ ਫਾਰਮਜ਼ ਸੀਡ ਵਾਲਾ, ਆਹ ਸਾਰਾ ਕੁਛ ਇਹਦਾ ਉਹ ਹੈ। ਚੀਨੇ, ਬਾਕੀ ਚੀਨੇ ਨੂੰ ਬਾਈ ਬੀਜ ਦਿਖਾਇਆ ਜਿਹੜਾ ਬੀਜ ਜੇ ਤੁਸੀਂ ਦੇਖੋਗੇ, ਮੈਂ ਪਹਿਲਾਂ ਉੱਥੇ ਹੀ ਬੀਜਣ ਲੱਗਿਆ ਤਾ, ਪਰ ਜਦੋਂ ਮੈਂ ਬੀਜ ਖੋਲ੍ਹਿਆ ਨਾ ਤਾਂ ਮੇਰਾ ਮੂਡ ਬਦਲ ਗਿਆ ਵੀ ਉੱਧਰ ਨਹੀਂ ਬੀਜਣਾ ਹੈਗਾ ਇਹ। ਤਾਂ ਇਹ ਆਪਾਂ ਨਾ ਆਹ ਪਪੂਲਰ ਦੀ ਆਹ ਲਾਈਨ 'ਚ ਬੀਜ ਦੇਣਾ ਸਿਰੇ ਤੋਂ ਸਿਰੇ ਤੱਕ। ਤੁਸੀਂ ਬਾਈ ਬੀਜ ਦੇਖੋਗੇ, ਫਿਰ ਮੈਂ ਦੇਖਿਆ ਵੀ ਉਹ 'ਚ ਵੀ ਫਿਰ ਵੀ ਗਿੱਲ ਸੁੱਕ ਦਾ ਹੋਰ ਚੱਕਰ ਪੰਗਾ ਪੈ ਜਾਣਾ। ਤੇ ਫਿਰ ਮੈਂ ਕਿਹਾ ਵੀ ਇਹਨੂੰ ਇੱਧਰ ਹੀ ਬੀਜਦੇ ਆ। ਤੇ ਇੱਧਰ ਬਾਈ ਤੁਹਾਨੂੰ ਦਿਖਾਵਾਂ ਬੀਜ ਇਹਦਾ, ਚੀਨੇ ਦਿਖਾਈ ਤਾਂ ਤੁਹਾਨੂੰ ਆਹ ਬੀਜ ਦਿਖਾਵਾਂ ਮੈਂ ਇਹ 'ਚ ਪਾਇਆ ਹੋਇਆ। ਆਹ ਬੈਕ ਕੈਮਰਾ ਕਰਕੇ ਦਿਖਾਉਂਦਾ ਤੁਹਾਨੂੰ। ਇੱਕ ਤਾਂ ਆਹ ਪਪੂਲਰਾਂ ਦੇ ਆਹ ਲਾਈਨ 'ਚ ਬੀਜ ਦੇਣਾ। ਇਹਦਾ ਤੁਸੀਂ ਐਂ ਦੇਖ ਲਓ ਵੀ ਗਿੱਲ ਵੀ ਪੂਰੀ ਆ ਤੇ ਨਾਲੇ ਜਗ੍ਹਾ ਮੈਨੂੰ ਘੱਟ ਲੱਗੀ ਤੇ ਇਹ ਜਗ੍ਹਾ ਪੂਰੀ ਹੋ ਜਾਣੀ ਲੰਬਾਈ। ਤੇ ਆਹ ਸਾਈਡ ਪਰ ਇਹਨੂੰ ਮਤਲਬ ਧੁੱਪ ਵੀ ਲੱਗੀ ਰਹਿਣੀ, ਇਹ ਕਿਆਰੇ ਨੂੰ ਇੰਨਾ ਕੋਈ ਬਹੁਤਾ ਸ਼ੋਰੇ ਸ਼ੂਰੇ ਦਾ ਚੱਕਰ ਨਹੀਂ ਪੈਣਾ। ਠੀਕ ਹੈ, ਠੀਕ ਹੈ ਨਾ। ਆਹ ਬੀਜ ਪਿਆ ਬਾਈ, ਆਹ ਬੀਜ ਦਿਖਾਵਾਂ ਜਿਵੇਂ ਆਹ ਦੇਖੋ। ਚੀਨੇ ਕਾਹਦਾ ਭੁਲੇਖਾ ਲੱਗਦਾ ਦੱਸ?
ਇਹ ਮੈਨੂੰ ਸਾਲਾ ਪੱਗ ਕੁੱਤੇ ਵਾਂਗੂ ਭੁਲੇਖਾ ਲੱਗਦਾ, ਛੋਟੇ ਜਿਹੇ ਜਿਹੜੇ ਨੇ ਮੈਨੂੰ ਵੱਢਿਆ ਤਾ, ਉਹ ਜਿਹਾ ਸਾਲਾ।
ਅੱਛਾ, ਪੱਗ ਕੁੱਤੇ ਨੇ ਵੱਢਿਆ ਤਾ।
ਤੇ ਆਹ ਛੋਟਾ ਜਿਹਾ।
ਇਹ ਬਾਈ ਜਿਵੇਂ ਧਨੀਆ ਨਹੀਂ ਹੁੰਦਾ, ਧਨੀਆ।
ਹਾਂ।
ਹੈਂ?
ਧਨੀਏ ਵਾਂਗ ਆ ਬਾਈ, ਦੇਖੋ ਗੋਲ ਦਾਣਾ, ਆਹ ਦੇਖੋ ਬਾ ਗੱਠ ਜੀ ਦਾਣਾ।
ਮੱਤ ਸਾਲੀ ਪੱਗ ਕੁੱਤੇ ਜਿਹੀ ਦਿਖੀ ਜਾਂਦਾ।
ਹਾਂ।
ਇੰਨਾ ਕੁ ਤੋਂ ਵੀ।
ਦੇਖੋ ਬਾਈ, ਆਹ ਦਾਣਾ ਇਹਦੇ ਕਰਕੇ ਮੈਂ ਕਿਹਾ ਵੀ ਚਲੋ ਇਹਨੂੰ ਆਹ ਕਿਆਰੇ 'ਚ ਬੀਜਦੇ ਆ।
ਅਲੱਗ ਬੀਜਣ ਵਾਲੀ ਆ।
ਹੈਂ? ਅਲੱਗ ਬੀਜਣ ਵਾਲੇ ਤੇ ਪਹਿਲਾਂ ਮੈਨੂੰ ਮੈਂ ਆਹ ਕਿਆਰਾ ਛੱਡਣ ਨੂੰ ਵੀ ਫਿਰਦਾ ਤਾ, ਕਿਉਂ ਇਹਦੇ ਬੂਟੇ ਬਹੁਤ ਗਿਰੇ। ਫਿਰ ਪਹਿਲਾਂ ਅਸੀਂ ਬੂਟੇ ਖੜੇ ਕਰੇ ਬਾਈ, ਆਹ ਸਾਰੇ ਥੈਲੇ ਥੁੱਲੇ ਲਾਏ, ਬੜੇ ਔਖੇ ਚੱਕੇ ਤੇ ਥੈਲੇ ਭਰ ਕੇ ਲਾ ਕੇ ਮੈਂ ਕਿਹਾ ਚੱਲ ਆਹ ਕਿਆਰੇ 'ਚ ਬੀਜਦੇ, ਨਾਲੇ ਗਿੱਲ ਪੂਰੀ ਆ। ਤੇ ਉੱਧਰ ਸਲਾਹ ਬਣਾ ਲਈ ਤੀ ਵੀ ਬਰਸੀਨੇ ਬੀਜ ਦਿੰਦੇ ਸਿਰੇ ਤੱਕ, ਪਰ ਚੀਨੇ ਦੀ ਕਿਸਮਤ ਬਹੁਤ ਤੇਜ਼ ਹੈ ਬਾਈ। ਇਹ ਰੋਜ਼ ਹੀ ਕਹਿ ਦਿੰਦਾ ਮੈਂ ਉੱਥੇ ਜਾਣਾ ਬਾਈ, ਮੈਂ ਉੱਥੇ ਜਾਣਾ, ਹੈਂ। ਅੱਜ ਵੀ ਜਾਣ ਤਾਂ ਮੈਂ ਕਿਹਾ ਪਹਿਲਾਂ ਪਾਣੀ ਲਾ ਕੇ ਜਾਈਂ, ਗੰਨੇ ਨੂੰ ਪਾਣੀ ਲਾਉਣਾ ਇੱਧਰ ਆ ਪਾਨੇ। ਇਹਦੀ ਕਿਸਮਤ ਇੰਨੀ ਤੇਜ਼ ਹੈ। ਬਾਕੀ ਸਾਡੇ ਪਾਸੇ ਪਾਵਰ ਆ ਗਈ, ਉਰੇ ਪਾਵਰ ਆਈ ਤਾਂ ਹੋਈ, ਪਰ ਉਹਨਾਂ ਨੇ ਉਹ ਸੁੱਚ ਕੱਟਿਆ ਹੋਇਆ, ਨਾ ਤਾਂ ਅਸੀਂ ਉਹ ਸੁੱਚ ਲਾ ਸਕਦੇ ਹਾਂ ਹੁਣ ਇੱਥੇ। ਇਹ ਅੱਗੇ ਨੂੰ ਲਾਈਨ ਜਾਂਦੀ ਹੈ, ਇਹ ਬੜਾ ਤੰਗ ਕਰਦੇ ਆ ਸਾਨੂੰ, ਹਨਾ ਚੀਨੇ?
ਭਾਈ ਕੁੜੀਆਂ ਨੂੰ ਵੀ ਤਾਂ ਹੀ ਕਿਸਮਤ ਰੱਖਿਆ, ਕਿਸਮਤ ਤੇਜ਼ ਆ ਮੇਰੀ।
ਇਹਦੀ ਵਾਕਈ ਕਿਸਮਤ ਤੇਜ਼ ਹੈ। ਇਹ ਰੋਜ਼ ਮੈਂ ਜਾਣਾ ਬਾਈ, ਮੈਨੂੰ ਕੰਮ ਆ, ਇਹ ਆ, ਉਹ ਆ। ਮੈਂ ਕਿਹਾ ਕੰਮ ਕਿਆ ਹੈ ਬਸ, ਕੱਲ੍ਹ ਨੂੰ ਵੀ ਕੰਮ ਆ। ਮੈਂ ਫਿਰ ਅੱਜ ਆਹ ਕੰਮ ਕਰ ਲੈ, ਕੱਲ੍ਹ ਨੂੰ ਚਲੇ ਜਾਈਂ। ਤੇ ਥੋੜ੍ਹੀ ਗਿੱਲ ਜ਼ਿਆਦਾ ਨਿਕਲ ਗਈ, ਮੈਂ ਕਿਹਾ ਚਲੋ ਅੱਜ ਹਵਾ ਜੇ ਨਿਕਲ ਜੂਗੀ, ਕੱਲ੍ਹ ਨੂੰ ਬੀਜ ਦੂੰਗੇ।
ਕੱਲ੍ਹ ਨੂੰ ਪਾਣੀ।
ਕੱਲ੍ਹ ਨੂੰ ਬੀਜ ਦਿੰਦੇ ਆ ਇਹਨੂੰ।
ਹੈਂ? ਵੀਰ ਜੀ ਨੇ ਪਾਣੀ ਲਾ ਦੇਣਾ।
ਕਿਹੜੇ ਵੀਰ ਜੀ ਨੇ?
ਵੀਰ ਜੀ ਜਸ਼ਨ ਨੇ।
ਲੈ, ਲਾ ਦੂੰ ਫਿਰ ਜਸ਼ਨ। ਤੇ ਹੁਣ ਬਾਈ ਦਿੰਦੇ ਆ ਇਹਨੂੰ ਛਿੱਟਾ, ਤੇ ਪਹਿਲਾਂ ਤਵੀਆਂ ਖੋਲ੍ਹ ਕੇ ਆਉਂਦਾ ਤੇ ਫਿਰ ਇਹਨੂੰ ਛਿੱਟਾ ਦਿੰਦਾ, ਫਿਰ ਇੱਕ ਵਾਰ ਰੋਟਾਵੇਟਰ ਘੁਮਾ ਦੂੰਗੇ ਆਪਾਂ। ਤੇ ਆਹ ਕਿਆਰਾ ਲੱਗੇ ਰੱਖਣਾ ਹੈ। ਲੋ ਬਾਈ, ਆਹ ਬੀਜ ਭੇਜਿਆ ਸੀ ਬਾਈ ਨੇ। ਕਿੱਥੇ ਦਾ ਉਹ ਹੋਇਆ ਹੋਇਆ ਇਹ?
ਫਿਰ ਮੋਟਰਸਾਈਕਲ ਵੀ ਖੜ ਗਿਆ ਭੈਣ ਚੋਦ ਦਾ।
ਚੀਨੇ, ਇਹ ਤਾਂ ਰਾਜਸਥਾਨ ਕਣੀ ਤੇ ਇੱਧਰ ਨੂੰ ਉਹਨਾਂ ਦਾ ਉਹ ਕਰਿਆ ਵਾ ਇਹਦਾ। ਵੈਸੇ ਆਰਗੈਨਿਕ ਬੀਜ ਹੈ ਇਹ। ਇਹ ਬਾਈ ਮਤਲਬ ਕਿ ਬਿਨਾਂ ਰੇਹ ਤੋਂ ਆ ਇਹ ਤਿਆਰ। ਸਾਨੂੰ ਵੀ ਬਾਈ ਕਹਿੰਦਾ ਰੇਹ ਕੁਛ ਨਾ ਪਾਇਓ, ਹੁਣ ਇਹ ਕਿਆਰੇ 'ਚ ਅਸੀਂ ਕੁਛ ਨਹੀਂ ਪਾਉਣਾ। ਕਿਉਂ ਚੀਨੇ? ਯਾਦ ਰੱਖੀਂ, ਭੁੱਲ ਕੇ ਵੀ ਨਾ ਪਾ ਦੀਂ, ਦੇਖੀ ਜਾਊਗੀ।
ਤੇਰੇ ਕੋਲ ਆਊਂਗਾ
ਤਾਂ ਹੀ ਬੀਜ ਬਾਈ, ਤਾਂ ਹੀ ਇਹ
ਮੈਂ ਤਾਂ ਵੱਢਣੇ ਤੱਕ ਆਉਣਾ ਬਸ।
ਤਾਂ ਹੀ ਕਣਕ ਬਾਈ ਇਹ ਐਕਣਾ ਦੀ ਹੈ ਵੀ ਜਿੰਨਾ ਕੁ ਮਤਲਬ ਕਿ ਇਹਨੂੰ ਖੁਰਾਕ ਖਰੂਕ ਜਾਂ ਕੁਛ ਬਸ ਲੱਗ ਲਈ, ਲੱਗ ਲਈ ਦਾਣਾ, ਤਾਂ ਹੀ ਸੁੰਗੜਿਆ ਹੋਇਆ ਇਹ, ਇਕੱਠਾ ਹੋਇਆ ਹੋਇਆ।
ਇਹਦਾ ਬੀਜ ਤਿਆਰ ਕਰ ਦਿੰਦੇ ਆ।
ਫਿਰ ਠੀਕ ਹੈ, ਜਿੰਨੇ ਨੈਚੁਰਲ ਹੈ ਵੀ ਨਾ ਇਹ ਚ ਰੇਹ ਸਪਰੇ ਕਾਸੇ ਦਾ ਉਹ ਨਹੀਂ ਹੈਗਾ। ਚਲੋ ਆਪਾਂ ਬੀਜ ਨੂੰ ਹੈਂ?
ਝਾੜ ਦੇਣੀ ਚਾਹੀਦੀ ਫੁੱਲ। ਝਾੜ ਦੇਣਾ ਚਾਹੀਦਾ।
ਝਾੜ ਨਹੀਂ ਦਿੰਦੇ ਹੁੰਦੇ, ਝਾੜਨ ਦਾ ਬਹੁਤ ਫਰਕ ਪੈ ਜਾਂਦਾ ਹੁੰਦਾ ਫਿਰ ਵੀ। ਆਪਣੀ ਜ਼ਮੀਨ ਰੇਹ ਰੂ ਨੂੰ ਲੱਗ ਗਈ, ਮੈਂ ਤੈਨੂੰ ਦੱਸ ਰਿਹਾ, ਬਰਸੀਨ ਦੇਖ ਲੈ, ਬਰਸੀਨ ਨਹੀਂ ਉੱਠ ਰਿਹਾ ਆਪਣਾ।
30-40 ਕੁਇੰਟਲ ਦਾ ਝਾੜ ਹੋਣਾ ਚਾਹੀਦਾ।
ਲੈ ਫਿਰ ਤਾਂ ਫਿਰ ਕਿਆ, ਫਿਰ ਤਾਂ ਗੱਲੇ ਬਣਦੇ, ਫੇਰ ਕਾਹਨੂੰ ਅਸੀਂ ਰੇਹ ਪਰਤ ਪਾਉਣਾ ਕੁਛ, ਬੀਜ ਕੇ ਆਪਣਾ ਵੱਢੋ। ਜੇ ਇੰਨਾ ਤੂੰ ਛੱਡ, 16-17 ਹੀ ਦੇ ਦੇ, 30-40 ਦੀ ਛੱਡ।
ਹੋ ਗਿਆ।
16-17 ਹੀ ਦੇ ਦੇ ਬਿਨਾਂ ਰੇਹ।
ਦੇਣਾ ਉਹਨੇ।
ਨਹੀਂ, ਕਿੱਲੇ ਦਾ ਕਹਿੰਦਾ ਮੈਂ।
ਗਾਹਾਂ ਨੂੰ ਵਾਧਾ।
ਰੇਹ ਪੱਤੇ ਦੇ ਬਗੈਰ ਵੀ ਕੁਛ ਨਹੀਂ ਕਰਨਾ, ਤਾਂ ਵੀ ਬਹੁਤ ਹੈ ਜੇ ਇੰਨਾ ਨਿਕਲ ਜਾਵੇ। ਆ ਬਰਸੀਨੇ ਨਹੀਂ ਉੱਠ ਰਹੀ ਤੇਰੇ ਸਾਹਮਣੇ, ਹੁਣ ਰੇਹ ਮੰਗਦੀ ਆ ਇਹ।
ਟੀਕਾ ਲਾਓ ਇਹਦੇ।
ਟੀਕਾ, ਹਾਂ, ਸਪਰੇਅ ਹੋ ਜਾਣੀ ਟੀਕੇ ਦੀ ਵੀ।
ਤੂੰ ਉਹੀ ਕਹਿੰਦਾ ਮੈਂ, ਹੋਰ ਕਿਤੇ ਡਾਕਟਰ ਨੂੰ ਕਹਿਤਾ ਵੀ ਬੁਲਾ ਕੇ ਲਗਾਓ ਇਹਤੇ।
ਬਾਈ ਗੱਲਾਂ ਬਹੁਤ ਆਉਂਦੀਆਂ ਇਹਨੂੰ, ਗੱਲਾਂ ਆਪੇ ਆਉਣੀਆਂ। ਸਵੇਰ ਦੇ ਨੇ ਬਸ ਇੱਥੇ ਤੇ ਆ ਬਾਲਣ ਚੱਕਿਆ, ਮੁੜ ਕੇ ਇਹਨੂੰ ਕਿਹਾ ਮੈਂ ਪਾਣੀ ਲਾ ਦੇ ਬਾਈ, ਲਾਈਟ ਨਹੀਂ ਹੈਗੀ, ਇਹ ਨਹੀਂ ਹੈਗੀ। ਮੈਂ ਕਿਹਾ ਚੱਲ ਐਂ ਕਰ, ਇੱਕ ਉਹ ਉੱਥੇ ਦੋ ਕੁ ਬੂਟੇ ਜੇ ਉਹ ਜਮਾਂ ਹੀ ਪਤਲੇ ਪਤਲੇ ਸਾਰੇ ਇੱਕ ਦੂਏ ਨੂੰ ਦੱਬੇ, ਮੈਂ ਕਿਹਾ ਉਹਨੂੰ ਵੱਢ ਦੇ, ਟੁੱਟੇ ਹੋਏ ਆ ਟੇਢੇ। ਹੁਣ ਚਾਬੀ ਨਹੀਂ ਇਹਨੂੰ ਲੱਭੀ, ਹੁਣ ਇਹਨੂੰ ਚਾਬੀ ਦੱਸ
ਜਾਣੇ ਦਾ ਟਾਈਮ ਹੋ ਗਿਆ।
ਚੱਲ ਚੱਲ ਫਿਰ ਆਪਾਂ ਪਹਿਲਾਂ ਕਰਕੇ ਫਿਰ ਇਹਨੂੰ ਆ ਕੇ ਛਿੱਟਾ ਦਿੰਦਾ। ਚਿੰਨਾ ਬੜੀ ਘੈਂਟ ਜਗ੍ਹਾ ਲਾਇਆ ਸਵਰਾਜ ਤੈਂ। ਲੁਕੋਇਆ ਕਾਹਤੇ ਇਹ? ਅੱਛਾ। ਨਹੀਂ ਬਾਈ ਚਿੰਨੇ, ਟਰੈਕਟਰ ਦਾ ਫਰਕ ਬਹੁਤ ਆ। ਭੋਰਾ ਪਰਵਾਹ ਹੀ ਨਹੀਂ ਕਰਦਾ ਹੈਗਾ, ਦਬਦਾ ਹੀ ਨਾ। ਤੇਲ ਖਰਚਾ ਵੀ ਯਾਰ ਕੋਈ ਖਾਸ ਨਹੀਂ ਲੱਗਦਾ ਚਿੰਨੇ। ਆਹ ਮਾਡਲ ਯਾਰ ਵਧੀਆ ਨੇ, 21 ਮਾਡਲ ਜਿਹੜੇ ਹੈਗੇ। ਕੱਲ੍ਹ ਉੱਥੇ ਪਰਾਲੀ ਵੀ ਉਹ ਕਰਿਆ, ਹੁਣ ਵੀ ਪਾ ਲਿਆ, ਕੋਈ ਐ ਉਹਦਾ ਤੇਲ ਖਰਚਾ ਨਹੀਂ ਹੈਗਾ ਯਾਰ, ਤੈਨੂੰ ਸਹੀ ਗੱਲ ਦੱਸਾਂ।
ਜਿਹੜੇ ਪੁਰਾਣੇ ਮਾਡਲ ਦੇ ਪਹਿਲੇ ਪਹਿਲੇ ਆਏ ਤਾਂ ਉਹਨਾਂ ਨੇ ਜ਼ਿਆਦਾ।
ਹਾਂ, ਇਹਦਾ ਇੰਨਾ ਨਹੀਂ ਲੱਗਿਆ ਯਾਰ, ਨਾਲੇ ਜ਼ੋਰ ਵੀ ਪੂਰਾ ਮਾਰਦਾ, ਕੋਈ ਉਹ ਨਹੀਂ, ਵਧੀਆ ਉਹ ਹੈ ਯਾਰ ਚਿੰਨੇ। ਉਰੇ ਮੋਟਰ ਦਾ ਵੀ ਉਹ ਕਰਨਾ, ਪੱਧਰਾ ਕਰਕੇ ਨਾ ਉਰੇ ਹੋਰ ਗੇਰ ਕੇ ਉਰੇ ਬਾਉਂਡਰੀ ਕਰਾਉਣਾ। ਹੁਣ ਇਹਦੇ ਕਨੀ ਨੂੰ ਹੋਈ ਇੱਕ ਅੱਧਾ ਦਿਨ ਮੜਾ ਬਸ ਫ੍ਰੀ ਜੇ ਹੋ ਗਿਆ, ਹੋ ਕੇ। ਯਾਰ ਚਿੰਨੇ, ਤੂੰ ਤਾਂ ਅੱਡ ਹੋਣੇ ਵਾਲੇ ਗੱਲਾਂ ਕਰਦਾ ਬਾਈ। ਚਿੰਨਾ ਕਹਿੰਦਾ ਮੇਰੇ ਤਾਂ ਦੋਸਤ ਨੇ ਆਉਣਾ, ਮੈਂ ਤਾਂ ਛੁੱਟੀਆਂ ਕਰਨੀਆਂ। ਕਿੱਥੇ ਤੇ ਆਉਣਾ?
ਬਾਹਰ ਤੇ ਆਉਣਾ। ਮੈਨੂੰ ਦੇਸ਼ ਦਾ ਨਹੀਂ ਪਤਾ ਕਿਹੜੇ ਤੇ।
ਹੈਂ?
ਮੈਨੂੰ ਮੁਲਕ ਦਾ ਨਹੀਂ ਪਤਾ ਕਿਹੜੇ ਤੇ ਆਉਣਾ।
ਨਾ ਨਾ, ਦੱਸ ਦੇ, ਤੇਰਾ ਦੋਸਤ ਆ, ਕਿਹੜੇ ਦੇਸ਼ ਗਿਆ ਹੋਇਆ?
ਮੈਂ ਭੁੱਲ ਜਾਂਦਾ। ਅਨਪੜ੍ਹਾਂ ਨੂੰ ਕਿਆ ਪਤਾ ਕਿਹੜਾ ਦੇਸ਼।
ਤੂੰ ਅਨਪੜ੍ਹ ਹੈ ਨਾ? ਅੱਛਾ, ਮੈਨੂੰ ਐਂ ਦੱਸ। ਨਹੀਂ ਨਹੀਂ, ਤੂੰ ਤਾਂ ਤੇਰੇ ਵਰਗੀ ਅਕਲ ਜਿੰਨੀ ਕਿਹਨੂੰ ਮੈਂ ਦੇਖ ਲੈ ਨਜ਼ਾਰੇ ਆ ਬਾਈ, ਛੁੱਟੀਆਂ ਕਰਨੀਆਂ ਆਪਾਂ ਹੁਣ, ਹੈਂ।
ਨਜ਼ਾਰੇ ਲੈਣੇ, ਨਜ਼ਾਰੇ, ਗੱਡੀ 'ਚ ਘੁੰਮਣਾ ਉੱਧਰ ਉੱਧਰ ਨੂੰ ਬਸ।
ਚੱਲ, ਕਹਿੰਦਾ ਬਾਈ ਉਹਦੇ ਨਾਲ ਘੁੰਮਣਾ ਏ। ਚਲੋ ਕੋਈ ਨਹੀਂ ਭਾਈ, ਮਰਜ਼ੀ ਹੈ ਤੇਰੀ।
ਕਦੇ ਬਾਬੇ ਦੇ, ਕਦੇ ਮਾਤਾ ਦੇ, ਕਦੇ ਕਿਤੇ।
ਹਾਂ, ਪਹਿਲਾਂ ਇਕੱਠੇ ਹੀ ਰਹੇ।
ਇਕੱਠੇ ਹੀ ਰਹੇ।
ਪੁੱਠੇ ਕੰਮ ਪੁੱਠੇ ਹੀ ਸਾਰੇ, ਖਾਣ ਪੀਣ ਸਾਰਾ ਹੈ ਨਾ, ਫੇਰ ਬਣਿਆ ਗਿਆਨੀ ਚਿੰਨਾ ਉਹਦੇ ਬਾਅਦ।
ਉਹਦਾ ਮੇਰੇ ਤੇ ਪਹਿਲਾਂ ਤਾਂ ਬਣਿਆ ਪਿਆ ਤਾ।
ਅੱਛਾ। ਹਾਂ। ਠੀਕ ਹੈ, ਠੀਕ।
4-5 ਸਾਲ ਪਹਿਲਾਂ ਬਣਿਆ ਪਿਆ ਤਾ। 4-5 ਸਾਲ ਨਹੀਂ, 3 ਕੁ ਸਾਲ ਪਹਿਲਾਂ।
ਠੀਕ ਹੈ। ਚਿੰਨੇ ਯਾਰ, ਹੁਣ ਕਿਆ ਕਰੀਏ, ਕੰਮ ਸਾਰੇ ਹੀ ਉਲਝੀ ਜਾਂਦੇ ਆ, ਫੇਰ ਰਹਿ ਗਿਆ। ਧੁੱਪ ਹਲੇ ਬਥੇਰੀ ਸੋਹਣੀ ਨਿਕਲਦੀ ਤੀ, ਨਹੀਂ ਤੇ ਵਧੀਆ ਉਹ ਹੋ ਜਾਣਾ ਤਾ, ਬਰਸੀਨ ਜੰਮ ਜਾਣਾ ਤਾ ਫੇਰ ਇੰਨੀ ਸੀ। ਉੱਧਰ ਪਾਣੀ ਗੰਨੇ ਨੂੰ ਫੇਰ ਲਾ ਦਈਏ ਮੈਂ ਕਿਹਾ। ਉਹ ਕੱਟੇ ਹੋਏ ਆ ਬਾਈ, ਦੇਖੋ, ਆਹ ਜੰਪਰ ਕੱਟ ਦਿੰਦੇ ਆ। ਆਹ ਦੇਖੋ ਕੱਟੇ ਹੋਏ। ਆਹ ਹੁਣ ਲਾ ਵੀ ਨਹੀਂ ਸਕਦੇ, ਕਿਆ ਪਤਾ ਹੁੰਦਾ ਬੰਦਾ ਅੱਗੇ ਚੜ੍ਹਿਆ ਵਾ ਹੁੰਦਾ, ਇਹ ਲਾ ਵੀ ਨਹੀਂ ਸਕਦੇ। ਉਹ ਇਹਨੂੰ ਛੱਡ ਮਹਾਰਾਜ, ਉਹ ਕੰਮ ਕਰ ਲੈ, ਇਹਨੂੰ ਕਿਆ ਹੋ ਗਿਆ? ਹੈਂ?
ਕਿਹਨੂੰ ਜਾਣਾ ਤਾਂ ਸਟਾਰਟ ਹੋ ਜਾਣਾ। ਜੇ ਕਹਤਾ ਘਰ ਨੂੰ ਜਾਣਾ ਤੇ
ਚੱਲ ਬਾਈ, ਮੈਂ ਉਹਨੂੰ ਛਿੱਟਾ ਦਵਾਂ, ਇਹ ਤਾਂ ਕਹਿੰਦਾ ਮੈਂ ਤਾਂ ਚੱਲਿਆ।
ਦੇਖਿਆ ਠੇਕੇ ਦੇ ਨਾਲ ਇਹ। ਪਤਾ ਕਿਆ, ਇਹ ਕਿਆ ਚੱਕਰ ਹੈ, ਜਦੋਂ ਤੱਕਰ ਚੱਲਦਾ ਏ, ਫਿਰ ਫਰ ਫਰ ਕਰਕੇ ਬੰਦ ਹੋ ਜਾਣਾ।
ਤੇਲ ਨਹੀਂ ਹੈਗਾ ਫਿਰ।
ਤੇਲ ਨਹੀਂ, ਤੇਲ ਤਾਂ ਹੈਗਾ ਏ, ਫਿਰ ਚੋਕ ਲਾਉਂਦਾ ਏ, 2 ਕੁ ਮਿੰਟ ਮਾਰਦਾ, ਕਿੱਕਾਂ ਹੀ ਹੋ ਜਾਂਦਾ ਏ।
ਫਿਰ ਰਿਜ਼ਰਵ ਲਾ।
ਹਜ਼ਾਰ ਵਿੱਚ ਤਾਂ ਪਹਿਲਾਂ ਹੀ ਠੋਕਿਆ ਵੇ, ਜਿੱਦਾਂ ਜੰਮਿਆ ਇਹ ਹਜ਼ਾਰ ਵਿੱਚ ਚੱਲਦਾ ਏ, ਮੇਨ ਚ ਤਾਂ ਹੈ ਹੀ ਨਹੀਂ।
ਠੀਕ ਹੈ। ਚੱਲ ਬਾਈ, ਭਾਈ ਵੱਢ ਲੈ ਤੂੰ ਵੀ ਵੱਢ ਦੇ, ਕੋ ਉਹ ਕਰਦੇ ਉਹਨੂੰ ਕਰ ਕੰਮ ਨੂੰ।
ਖਾਲੀ ਕਰਨੇ ਤੇ ਪਿਆ।
ਤੈਨੂੰ ਸੁੱਖਾ ਮਿਸਤਰੀ ਨਹੀਂ ਆਉਂਦਾ, ਦੇਖ ਲੈ ਟੋਏ ਟੂਏ ਪੱਟੇ ਪਏ ਆ ਯਾਰ।
ਭਾਈ ਮੈਂ ਨਹੀਂ ਪੜਦਾ ਇਹਨੂੰ, ਬਾਹਮਣ ਆ।
ਇਹ ਤਾਂ ਰਹਿਣ ਦੇ ਹੁਣ, ਇਹਦੇ ਤਾਂ ਕੋਈ ਚੱਕਰ ਹੀ ਨਹੀਂ, ਹੁਣ ਆਹ ਨਹੀਂ, ਹੁਣ ਨਹੀਂ ਵੱਢਣਾ।
ਇਹ ਕਿੱਥੇ ਹੋਈ ਆ ਸਾਲੀ?
ਵਿੱਚੇ ਹੋ ਗਈ, ਦੇਖ ਲੈ। ਹੁਣ ਆਹ ਨਹੀਂ ਵੱਢਣਾ। ਆ ਦੇਖ ਲੈ, ਆਹ ਵੀ ਟੋਆ ਪੱਟਿਆ ਵਾ, ਉੱਧਰ ਵੀ ਪੱਟਿਆ ਵਾ।
ਪੱਟਿਆ ਤਾਂ ਇਹ।
ਹੈਂ? ਚੀਨੇ ਨਹੀਂ।
ਤੇ ਇਹ ਤਾਂ ਕਿੰਨਾ ਮੈਂ ਥੋੜਾ
ਆਉਂਦਾ ਹੈ ਨਹੀਂ, ਚਲ ਕੋਈ ਨਾ। ਹੁਣ ਆਪਣੇ ਇੱਧਰ ਟਰੈਕਟਰ ਦੇ ਕੰਮ ਖਤਮ ਹੋ ਗਏ, ਹੁਣ ਕਰਨਾ ਉਹਨੂੰ। ਮੈਂ ਇੱਕ ਦਿਨ ਕਰਾਹ ਜਾ ਲਿਆ ਕੇ ਨਾ, ਆਹ ਵਿਛਾ ਕੇ ਗੇਟ ਲਵਾਈਏ ਪਹਿਲਾਂ।
ਸੋਨੀ ਨੇ ਪੱਟੇ ਤੇ।
ਅੱਛਾ।
ਮੈਂ ਕਹਣਾ ਆਪਣੇ ਨੰਬਰ ਬਣਾਵਾਂ।
ਅੱਛਾ।
ਲੋ ਜੀ, ਤੇ ਕੱਖ ਚੱਕਣ ਆਏ ਵੇ ਤੇ ਇੱਧਰ ਖੂਹ ਵੱਲ ਸਾਹਮਣੇ। ਤੇ ਆ ਜਿਹੜੀ ਜਵੀ ਬੀਜੀ ਤੀ ਕੂਲਰਾਂ 'ਚ, ਆ ਵੀ ਐਨ ਵਧੀਆ ਹੋ ਗਈ ਆ, ਦੇਖੋ। ਜੰਮਿਆ ਹੀ ਐਨ, ਦੇਖੋ। ਤੇ ਉੱਧਰ ਸਰੋਂ ਵੀ ਬੀਜੀ ਹੋਈ ਆ। ਤੇ ਕੱਲ੍ਹ ਮੋਟਰ ਚਲਾਈ ਤੀ, ਭੁੱਲ ਗਏ ਬਾਅਦ ਚ ਦੇਖਣਾ, ਸਰੋਂ 'ਚ ਪਾਣੀ ਫਿਰ ਗਿਆ ਉੱਧਰ ਸਰੋਂ ਵਾਲੇ ਕਿਆਰਿਆਂ 'ਚ। ਹਾਂ ਤਾਂ ਤੁਹਾਨੂੰ ਅੱਗੇ ਜਾ ਕੇ ਉਹ ਅੱਗੇ ਬੀਜੀ ਹੋਈ ਆ। ਨਹੀਂ ਤਾਂ ਬਾਪੂ ਜੀ ਉਰੇ ਸਬਜ਼ੀਆਂ ਲਾਉਂਦੇ ਹੁੰਦੇ ਸੀ ਸਾਰੇ ਏਰੀਏ 'ਚ, ਪਪੂਲਰਾਂ ਦੇ ਵਿੱਚ। ਸਾਰੇ ਕਿਤੇ ਇੱਥੇ ਸਬਜ਼ੀ ਲੱਗੀ ਹੁੰਦੀ ਸੀ। ਗੋਭੀ, ਚੂਚੂ, ਸ਼ਿਮਲਾ ਮਿਰਚ, ਮਿਰਚਾਂ, ਬਤਾਊਂ, ਇਹ ਜਿਹੀ ਚੀਜ਼ਾਂ ਹੁੰਦੀ ਸੀ ਸਾਰੇ ਏਰੀਏ 'ਚ ਇੱਥੇ, ਜਿੱਥੇ ਤੱਕ ਪੂਲਰ ਆ ਸਾਹਮਣੇ ਤੱਕ। ਉਹ ਦੇਖੋ, ਇਹ ਸਾਰੇ ਖੇਤ ਬਾਪੂ ਜੀ ਨੇ ਸਾਂਭੇ ਹੋਏ ਤੇ ਵੀ ਮੈਂ ਇੱਥੇ ਸਬਜ਼ੀ ਲਾਇਆ ਕਰਨੀ ਆ। ਤੇ ਆਹ ਦੇਖੋ, ਆਹ ਕਿਆਰੇ 'ਚ ਫਿਰ ਗਿਆ ਪਾਣੀ ਸਰੋਂ ਵਾਲੇ 'ਚ, ਦੋ ਕਿਆਰਿਆਂ 'ਚ ਅੱਗੇ ਵੀ, ਉਹ ਦੇਖੋ ਸਾਹਮਣੇ ਸਿੱਧਾ ਹੀ ਸਿੱਧਾ। ਗੰਨੇ ਨੂੰ ਲਾਇਆ ਹੋਇਆ ਤਾ ਪਾਣੀ ਇੱਧਰ। ਇੱਧਰ ਤੇ ਟੁੱਟ ਕੇ ਸਾਰਾ ਨਾਲ ਨਾਲ ਗਿੱਲਾ ਹੋ ਗਿਆ ਇੱਕ ਕਿਆਰਾ, ਦੋ, ਉਹ ਸਾਹਮਣੇ ਵੀ ਸਾਰਾ ਗਿੱਲਾ ਹੈ।
ਚਲੋ ਫਿਰ ਬਾਅਦ ਚ ਦੇਖੀ, ਫਿਰ ਬੰਦ ਆਪ ਨਾ ਪਾਵਰ ਭੱਜ ਗਈ ਹੋਣੀ, ਤਾਂ ਬੰਦ ਹੋ ਕੇ ਅੱਜ ਦੇਖਿਆ ਪਾਪਾ ਨੇ ਜੀ, ਸਾਰਾ ਗਿੱਲਾ ਹੋ ਗਿਆ। ਚਲੋ ਚੱਲਦੇ ਆ ਫਿਰ ਹੁਣ, ਕੱਖ ਲੈ ਚੱਲੀਏ ਘਰ ਨੂੰ। ਟਾਈਮ ਵੀ ਖਾਸਾ ਹੋ ਗਿਆ, ਲੇਟ ਜਿਹੇ ਆਏ ਆ ਕੱਖ ਵੱਢਣ ਤੇ ਫਿਰ ਹਨੇਰਾ ਹੋ ਜਾਣਾ, ਛੇਤੀ ਜਾ ਕੇ ਕੱਖ ਪਾਈਏ।
ਲੋ ਜੀ ਬਈ, ਅੰਬ ਵਾਲੀ ਮੋਟਰ ਵੱਲ ਆਇਆ ਤਾ ਤੇ ਇੱਥੇ ਪਾਵਰ ਭੱਜ ਗਈ। ਹੁਣ ਮੋਟਰ ਚਲਾਈ ਹੋਈ ਤੀ ਗੰਨੇ ਨੂੰ ਤੇ ਉਹ ਦੇਖਣਾ ਤਾਂ ਵੀ ਕਿੰਨਾ ਕੁ ਭਰ ਗਿਆ। ਹੁਣ ਵੈਸੇ ਤਾਂ ਚਲੋ ਉੱਧਰ ਤੇ ਹੀ ਪੈਂਦਾ, ਪਰ ਮਸਕੇਰਾਂ ਹੋਈ ਵੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਤਾ ਵੀ ਉੱਧਰ ਤੇ ਪਾਣੀ ਡਰ ਹੈ ਵੀ ਕਿਤੇ ਉਹ 'ਚ ਨਾ ਪੈ ਜਾਵੇ ਕਣਕ 'ਚ, ਕਿ ਕਣਕ ਹਾਲੇ ਆਪਣੀ ਜੰਮੀ ਨਹੀਂ ਹੈਗੀ ਬਾਈ। ਤੇ ਆਹ ਕਣਕ ਬਾਈ ਇੱਥੇ ਮੋਟਰ ਪਰ ਮਤਲਬ ਨਾ 4 ਕੁ ਪੌਣ ਨਾ 3.5 ਤੇ ਥੋੜ੍ਹਾ ਬਹੁਤਾ ਉੱਪਰ ਹੈ ਇਹ ਜਿਹੜੀ ਆਪਣੀ ਕਣਕ ਬੀਜਣੇ ਨੂੰ ਆ, ਪਰ ਇਹ 4 ਦਿਨਾਂ 'ਚ ਬੀਜ ਹੋਈ ਆ ਬਾਈ। ਇਹਦਾ ਕਾਰਨ ਤੁਹਾਨੂੰ ਪਤਾ ਹੀ ਹੈ ਬਾਈ, ਪਰਾਲੀ ਪਈ ਤੀ ਆਪਣੀ ਵਿੱਚ ਬਹੁਤ ਜ਼ਿਆਦਾ, ਉਹਦੇ ਕਰਕੇ ਇਹ 4 ਦਿਨਾਂ 'ਚ ਬੀਜ ਹੋਈ ਆ। ਸਭ ਤੋਂ ਪਹਿਲਾਂ ਮੈਂ ਉਹ ਸਭ ਤੋਂ ਨੀਵੇਂ ਵਾਲਾ ਖੇਤ ਕੱਢਿਆ, ਜਿਹਨੂੰ ਪਹਿਲਾਂ ਹਲਾਂ ਗੈਲ ਸਵਰਾਜ ਨਾਲ ਤੁਸੀਂ ਦੇਖਿਆ ਹੋਣਾ, ਪਹਿਲਾਂ ਪਰਾਲੀ ਬਾਹਰ ਕੱਢ ਕੇ ਫਿਰ ਉਹ 'ਚ ਮਸ਼ੀਨ ਬਹੁਤ ਗੜਦੀ ਤੀ, ਫਿਰ ਉਹ ਤਵੀਆਂ ਨਾਲ ਵਾਹ ਕੇ, ਮਤਲਬ ਕਿ ਪਹਿਲਾਂ ਇੱਕ ਦਿਨ ਮੈਂ ਉਹ ਕਿਆਰਾ ਕੱਢ ਤਿਆ, ਦੂਜੇ ਦਿਨ ਫਿਰ ਉਹ ਪਰਲਾ ਤਰਕੋਣਾ ਜਿਹਾ ਉਹ ਖਾਲੀ ਹੋ ਗਿਆ ਤਾਂ ਪਰਾਲੀ ਮਤਲਬ ਕਿ ਗੱਠਾਂ ਅੱਧੀ ਕੁ ਵਿੱਚ ਬਣ ਗਈ ਤੇ ਅੱਧੀ 'ਚ ਉਹਦੇ ਵੀ ਮਸ਼ੀਨ ਨੇ ਉਹ ਗਾਹ ਜਿਹਾ ਪਾਇਆ ਹੋਇਆ ਤਾਂ ਉਹਦੀ ਪਰਾਲੀ ਚੱਕ ਲਈ ਤੀ, ਫਿਰ ਉਹ ਬੀਜਤਾ। ਫਿਰ ਉਹ ਤੇ ਅਗਲੇ ਦਿਨ ਇਹਨੂੰ ਮਾੜੀ ਮੋਟੀ ਜਿਹੜੀ ਹੋਰ ਬਹੁਤ ਪਰਾਲੀ ਦਾ ਫੂਸ ਫਾਸ ਜਿਹਾ ਕਾਫੀ ਪਿਆ ਤਾਂ ਇਕੱਠਾ ਜਿਹਾ ਕਰਕੇ ਆਲੇ ਦੁਆਲੇ ਤੇ ਅੱਗ ਜਿਹੀ ਲਾ ਕੇ, ਕਿ ਧੁੰਦ ਬਹੁਤ ਪੈਂਦੀ ਤੀ ਉਨ ਦਿਨਾਂ 'ਚ, ਧੁੱਪ ਵੀ ਨਹੀਂ ਚੜ੍ਹਦੀ ਤੀ, ਨਾ ਇਹ ਜਲਦਾ ਤਾ। ਫਿਰ ਆਹ ਦੋ ਕੱਢੇ ਉਸ ਦਿਨ, ਇੱਕ ਦਿਨ ਫਿਰ ਰਹਿ ਗਿਆ ਉਹ, ਇੱਕ ਦਿਨ ਉਹ ਕੱਢਿਆ, ਮਤਲਬ ਕਿ ਚਾਰ ਵਾਰ ਵਿੱਚ ਬਿਜਾਈ ਹੋਈ ਆ ਉਰੇ। ਹੁਣ ਜਿਹੜਾ ਉਹ ਸਭ ਤੋਂ ਹੇਠਲਾ ਕਿਆਰਾ ਸਭ ਤੋਂ ਪਹਿਲਾਂ ਬੀਜਿਆ ਤਾ, ਉਹ ਸਮਝ ਲਓ ਬਾਹਰ ਦਿਖਣ ਲੱਗ ਗਿਆ, ਉਹ 'ਚ ਰੜਕਦਾ ਬਈ ਹਰਿਆਈ ਜਿਹੀ ਰੜਕਣ ਲੱਗ ਗਈ ਅੱਖਾਂ ਨੂੰ ਵੀ, ਭੂਰ ਭੂਰ ਜਿਹੀ ਅੱਖਾਂ ਨੂੰ ਵੀ। ਕੱਲ੍ਹ ਨੂੰ ਐਨ ਪੂਰੀ ਹਰਿਆਈ ਮਾਰਨ ਲੱਗ ਜੂਗੀ, ਮਤਲਬ ਕਿ ਦਿਖਦੇ ਵੀ ਹਰਿਆਈ ਜਿਹੀ ਵੀ ਜੰਮਿਆ ਆਈ। ਹੁਣ ਇੱਕਣੀ ਇੱਕ ਇੱਕ ਦੋ ਦੋ ਦਿਨ ਛੱਡ ਕੇ ਇਹ ਜੰਮ ਜੂਗੀ। ਬਾਕੀ ਹੁਣ ਦੇਖਦੇ ਆ, ਇਹ ਠੰਡ ਜਿਹੀ ਹੋ ਗਈ ਤੀ, ਇਸ ਕਰਕੇ ਥੋੜ੍ਹਾ ਲੇਟ ਹੀ ਜੰਮੂਗੀ। ਨਿਕਲਦੀ ਆ ਬਾਈ, ਤੁਰੀ ਹੋਈ ਹੈ। ਬਾਕੀ ਚਲੋ ਹੁਣ ਥੋੜ੍ਹਾ ਟਾਈਮ ਲਾਊਗੀ। ਕੱਲ੍ਹ ਨੂੰ ਪਪੂਲਰਾਂ 'ਚ ਵੀ ਬੀਜ ਦੇਣੀ ਉਹ ਜਿਹੜੀ ਆਪਣੀ ਰਹਿੰਦੀ ਆ। ਹਾਂ, ਅੱਜ ਤਵੀਆਂ ਨਾਲ ਵਾਹ ਤਿਆ ਤੇ ਕੱਲ੍ਹ ਨੂੰ ਸਵੇਰੇ ਬੀਜਦੇ ਆ ਉਹਨੂੰ। ਆਹ ਖੁੰਝਾ ਉੱਦਣ ਵੀ ਗਿੱਲਾ ਹੋ ਗਿਆ ਤਾ ਤੇ ਅੱਜ ਫੇਰ ਗਿੱਲਾ ਹੋਇਆ। ਉਨਾ ਕੁ ਗਿੱਲਾ ਇਹ ਹੋਇਆ, ਬਾਕੀ ਮੋਟਰ ਉੱਧਰ ਨੂੰ ਚੱਲਦੀ ਹੋਇਆ ਤੇ ਹੁਣ ਭੱਜ ਗਈ। ਹੁਣ ਮੈਨੂੰ ਲੱਗਦਾ ਆਟੋਮੈਟਿਕ ਮੈਂ ਬੰਦ ਹੀ ਕਰ ਦੇਵਾਂ ਇਹਦਾ, ਕਿਉਂ ਪਤਾ ਨਹੀਂ ਹੁੰਦਾ ਬਾਈ। ਇੱਧਰ ਤਾਂ ਚਲੋ ਹੁਣ ਸਾਰਾ ਸਾਂਭ ਲਿਆ, ਖੁੰਝੇ ਤੱਕ ਪਾਣੀ ਲੱਗ ਗਿਆ। ਇਹ ਪਾਣੀ ਘੁੰਮ ਕੇ ਆਉਣਾ, ਇਹਦਾ ਪਤਾ ਨਹੀਂ ਵੀ ਕਿੱਥੇ ਫੇਰ ਮਸਕੀਰ ਪੈ ਜਾਵੇ। ਕੱਲ੍ਹ ਨੂੰ ਚਲਾ ਲੂੰਗੇ ਦਿਨ 'ਚ। ਅੱਜ ਪਾਵਰ ਵੀ ਬਹੁਤ ਲੇਟ ਆਈ ਹੈ ਬਾਈ। ਪਾਵਰ ਘੱਟੋ ਘੱਟ ਦੁਪਹਿਰੇ 12-1 ਵਜੇ ਦੇ ਗੇਟ 'ਚ ਪਾਵਰ ਆਈ ਹੈ, ਇਸ ਕਰਕੇ, ਨਹੀਂ ਤੇ ਸਵੇਰ ਤੇ ਹੀ ਆਹ ਸਾਰਾ ਭਰ ਜਾਣਾ ਤਾ। ਇਹੀ ਨੱਕਾ ਪਹਿਲਾਂ, ਪਰ ਮਤਲਬ ਕਿ ਪਾਣੀ ਦਾ ਆਹੀ ਇੰਨਾ ਕੁ ਹੁਣ ਪਿਆ ਹੋਇਆ। ਚਲੋ ਹੁਣ ਕੱਲ੍ਹ ਨੂੰ ਦੇਖਦੇ ਹਾਂ, ਹੁਣ ਆਟੋਮੈਟਿਕ ਬੰਦੇ ਕਰ ਦੇਣਾ, ਫਿਰ ਪਰਾਂ ਨੂੰ ਘੁੰਮ ਕੇ ਸਵੇਰੇ ਉੱਧਰ ਤੇ ਹੀ ਆਊਂਗਾ ਸਾਜਰੇ, ਉੱਧਰ ਨਾਲੇ ਘੁੰਮ ਕੇ ਅੰਦਰ ਨੂੰ ਦੇਖ ਕੇ ਵੀ ਕਿੰਨਾ ਕੁ ਭਰ ਗਿਆ। ਫਿਰ ਉੱਥੇ ਤੋਂ ਹੀ ਆਪਾਂ ਮੋਗਾ ਉੱਧਰ ਨੂੰ ਰਸਤਾ ਪਾਣੀ ਦਾ ਉੱਧਰ ਨੂੰ ਖੋਲ੍ਹ ਦੇਣਾ, ਫਿਰ ਇੱਧਰ ਪਾਣੀ ਨਹੀਂ ਆਊਗਾ, ਉੱਧਰ ਨੂੰ ਚਲੇ ਜਾਊਗਾ। ਬਾਈ ਬਹੁਤ ਬਹੁਤ ਮੈਂ ਕਹਿੰਦਾ ਵੀ ਇਹਨੂੰ ਵੀ ਇੰਨਾ ਟਾਈਮ ਹੋ ਗਿਆ ਤਾ ਨਾ ਪਾਣੀ ਲਾਏ ਨੂੰ, ਗੰਨਾ ਬਹੁਤ ਪਾਣੀ ਮੰਗਦਾ ਤਾ, ਤੇ ਇਹਦੇ ਕਰਕੇ ਵੀ ਆਹ ਗਿੱਲਾ ਹੋ ਜਾਣਾ, ਨਾ ਇਕੱਠਾ ਕਰਨਾ ਪਰਾਲੀ ਦਾ, ਫਿਰ ਨਾ ਬੀਜ ਹੋਣਾ, ਇਸ ਕਰਕੇ ਰੁਕਿਆ ਹੋਇਆ ਤਾ। ਪਰ ਬਾਈ ਗੰਨੇ ਨੇ ਬੜਾ ਹੌਸਲਾ ਰੱਖਿਆ, ਇਹਨੇ ਮਤਲਬ ਕਿ ਪੂਰਾ ਐਨ ਖੜਿਆ ਅੜਿਆ। ਤੇ ਚਲੋ ਹੁਣ ਲੱਗ ਗਿਆ ਪਾਣੀ, ਦੇਖਦੇ ਹਾਂ ਅੱਗੇ ਤਾਂ ਹਰਾ ਜਾਏ। ਬਾਕੀ ਹੁਣ ਸਵੇਰੇ ਪਰਾਂ ਘੁੰਮ ਕੇ ਫਿਰ ਦੇਖਦੇ ਹਾਂ। ਉੱਧਰ ਤਾਂ ਦੋ ਕਿਆਰਿਆਂ 'ਚ ਬਾਈ ਸਰ੍ਹੋਂ ਵਾਲੇ 'ਚ ਪਾਣੀ ਪੈ ਵੀ ਗਿਆ, ਦੋ ਤਿੰਨ ਕਿਆਰੇ ਉਹ 'ਚ ਗੰਨੇ ਦਾ। ਕੱਲ੍ਹ ਪਰਸੋਂ ਮੋਟਰ ਚਲਾ ਕੇ ਭੁੱਲ ਗਏ, ਨਹੀਂ ਕੱਲ੍ਹ ਮੋਟਰ ਚਲਾ ਕੇ ਭੁੱਲ ਗਏ। ਮੈਂ ਚਲੇ ਗਿਆ ਪਰਾਲੀ ਲੈ ਕੇ ਉੱਧਰ ਤੇ ਮੋਟਰ ਚਲਾ ਕੇ ਭੁੱਲ ਗਿਆ। ਸ਼ਾਮ ਨੂੰ ਯਾਦ ਆਇਆ, ਮੈਂ ਕਿਹਾ ਓਹੋ ਮੋਟਰ ਬੰਦ ਨਹੀਂ ਕਰੀ, ਇੰਨਾ ਸ਼ੁਕਰ ਵਿੱਚ ਨੂੰ ਪਾਵਰ ਭੱਜ ਲਈ। ਫਿਰ ਆਟੋਮੈਟਿਕ ਕਟਵਾਇਆ ਉਹਦਾ ਪੀਟਰ ਨੂੰ ਕਹਿ ਕੇ। ਰਾਤ ਨੂੰ ਜਦ ਯਾਦ ਆਇਆ ਵੀ ਓਹੋ, ਜਦ ਸਵੇਰੇ ਜਾ ਕੇ ਦੇਖਿਆ ਉਹ ਸਰ੍ਹੋਂ ਦੇ ਵਾਲੇ ਕਿਆਰੇ ਭਰੇ ਹੋਏ ਤੇ ਬਾਈ। ਚਲੋ ਕੋਈ ਗੱਲ ਨਹੀਂ, ਵੈਸੇ ਸਰ੍ਹੋਂ ਜੰਮਿਆ ਹੀ ਤੀ, ਪਰ ਥੋੜ੍ਹਾ ਜਿਹਾ ਤਾਂ ਫਰਕ ਸ਼ਾਇਦ ਪਊਗਾ ਉਹਨੂੰ ਵੀ, ਸਰ੍ਹੋਂ ਨੂੰ ਵੀ। ਆਹ ਪਾਣੀ ਦੇਖੋ ਇੱਥੇ ਤੱਕ ਤਾਂ ਆ ਲਿਆ, ਇੱਥੇ ਮਾੜਾ ਲੀਕ ਕਰਨ ਲੱਗੇ ਤਾਂ ਇੱਥੇ ਵੀ ਬੰਦ ਕਰਤਿਆ। ਬਾਕੀ ਹੁਣ ਉੱਧਰ ਨੂੰ ਤਾਂ ਚਲੋ ਕਿੱਧਰੇ ਉੱਚਾ ਪਾਸਾ, ਉੱਧਰ ਨੂੰ ਤਾਂ ਕਿਤੇ ਨਹੀਂ ਪੈਣਾ, ਪਊਗਾ ਤਾਂ ਆਪਣੀ ਕਣਕ 'ਚ ਪਊਗਾ ਇੱਧਰ ਪਾਣੀ। ਹੋਰ ਆਪਣੇ ਉਰੇ ਐ ਨਹੀਂ ਹੈਗਾ ਵੀ ਕਿਸੇ ਹੋਰ ਦੇ ਖੇਤ 'ਚ ਪਾਣੀ ਪੈ ਜਾਊਗਾ, ਕਿ ਪਾਣੀ ਦੀ ਢਾਲ ਖੇਤਾਂ ਦੀ ਇੱਧਰ ਨੂੰ ਹੈ, ਪਾਣੀ ਇੱਧਰ ਨੂੰ ਹੀ ਆਉਣਾ। ਹੋਰਾਂ ਦਾ ਪਾਣੀ ਆਪਣੇ ਖੇਤ 'ਚ ਆ ਜਾਊਗਾ, ਪਰ ਆਪਣਾ ਪਾਣੀ ਕਿਸੇ ਦੇ ਖੇਤ 'ਚ ਨਹੀਂ ਜਾਣਾ। ਜਿੰਨੇ ਵੀ ਆਪਣੇ ਖੇਤ ਹੈ, ਇਹ 6 ਕਿੱਲੇ ਹੈ, ਇਹਨਾਂ ਦਾ ਪਾਣੀ ਕਿਸੇ ਹੋਰ ਦੇ ਖੇਤ 'ਚ ਨਹੀਂ ਪਊਗਾ। ਉੱਧਰ ਆ ਫਿਰ ਉਹ ਡੂੰਘੇ ਚੋਏ 'ਚ ਜਾਊਗਾ, ਤੇ ਇੱਧਰ ਉਹ ਵੈਸੇ ਨਹੀਂ ਕਿਸੇ ਦੇ ਖੇਤ 'ਚ ਪਊਗਾ ਵੀ ਕਣਕ 'ਚ ਪੈ ਜਾਊਗਾ ਕਿਸੇ ਦੇ, ਆਹ ਹੋ ਜਾਊਗਾ, ਨਾ, ਇਹ ਸਿਰਫ ਆਪਣੇ ਖੇਤ 'ਚ ਹੀ ਪਊਗਾ। ਤੇ ਉੱਧਰ ਬਾਈ ਪਰਾਲੀ ਛੱਡਣ ਗਿਆ ਕੱਲ੍ਹ, ਉੱਥੇ ਜਦੋਂ ਮੈਂ ਨਾ 16 ਕੁ ਸੈਕਿੰਡ ਦਾ ਉੱਥੇ ਮਤਲਬ ਕਿ ਜਿਹੜਾ ਗੁੱਜਰ ਭਾਈ ਯਾਰ ਨੇ ਮੁਰਗੇ ਲੜਾ ਰਹੇ ਤੇ ਦੇਸੀ ਮੁਰਗੇ, ਉਹ 16 ਕੁ ਸੈਕਿੰਡ ਦਾ ਮੈਂ ਵਿੱਚ ਪਾਤਾ, 10, 15-16 ਸੈਕਿੰਡ ਦਾ ਹੋਣਾ ਮੈਂ ਕਹਿੰਦਾ। ਉਹ ਜਾਂਦੇ ਜਾਂਦੇ ਕਲਿੱਪ ਟਰੈਕਟਰ ਪਰ ਤੇ ਮੈਂ ਵੀਡੀਓ ਬਣਾ ਕੇ ਉਹ ਵਿੱਚ ਪਾਤਾ, ਉਹਨਾਂ ਨੇ ਯੂਟਿਊਬ ਵਾਲਿਆਂ ਨੇ ਬਾਈ ਵੀਡੀਓ ਕੱਟਤੀ ਕੱਲ੍ਹ ਵਾਲੀ। ਹੁਣ ਦੇਖਦੇ ਹਾਂ, ਮੈਨੂੰ ਕਰਨ ਨੂੰ ਕਿਹਾ ਤਾਂ ਹੈਗਾ ਤਾਂ ਵੀ ਐਡਿਟ ਕਰਕੇ ਦੁਬਾਰਾ ਤੋਂ ਉਹਨੂੰ ਸੀਨ ਨੂੰ ਕੱਟ ਕੇ ਵੀ ਆਪਣਾ ਪਾ ਦੀਂ। ਹੁਣ ਪਤਾ ਨਹੀਂ ਉਹਨੇ ਪਾਈ ਆ ਪਤਾ ਨਹੀਂ, ਸ਼ਾਮ ਦਾ ਟਾਈਮ ਹੋ ਗਿਆ, ਜਾਂ ਫਿਰ ਜਾ ਕੇ ਫਿਰ ਹੁਣ ਰਾਤ ਰੂਤ ਨੂੰ ਪਾਉਂਗੇ ਉਹ ਵੀਡੀਓ ਨੂੰ, ਜਿਹੜੀ ਕੱਲ੍ਹ ਅਸੀਂ ਪਰਾਲੀ ਲੈ ਕੇ ਗਏ ਤੇ ਉਹਨਾਂ ਨੇ ਕੱਟ ਤੀ ਥੋੜ੍ਹੀ ਦੇਰ ਚੱਲ ਕੇ, ਪਤਾ ਨਹੀਂ ਚੱਲੀ ਇਹ ਵੀ ਨਹੀਂ ਚੱਲੀ, ਮੈਂ ਇਹ ਵੀ ਨਹੀਂ ਦੇਖਿਆ ਹੈਗਾ। ਅੱਜ ਸਵੇਰ ਦੇ ਉੱਧਰ ਹੀ ਲੱਗਿਆ ਹੋਇਆ ਤਾ ਵੀ ਉਹ ਬੀਜ ਦੀਏ ਇੱਕ ਕਣਕ ਦਾ ਬੀਜ ਜਿਹੜਾ ਤੁਹਾਨੂੰ ਦੱਸਿਆ, ਦੇਖਿਆ ਤੁਸੀਂ ਵੀਡੀਓ 'ਚ ਉਹ, ਤੇ ਇੱਕ ਦੂਏ ਖੇਤ 'ਚ ਵੀ ਅੱਜ ਉਹ ਕਰ ਲਈਏ ਤਿਆਰੀ। ਤੇ ਪਾਣੀ ਪੂਣੀ ਦਾ ਚੱਕਰ ਦਾ ਇੱਕ ਦੋ ਕੰਮ ਹੋਰ ਤੇ ਬਾਈ ਸਾਰਾ ਆਹੀ ਨੱਠ ਭੱਜ ਤੇ ਹੋਈ ਗਈ। ਚਲੋ ਬਾਕੀ ਉਸ ਕਰਕੇ ਬਾਈ ਦੇਖੋ, YouTube ਵਾਲਿਆਂ ਨੇ ਨਾ ਉਹ ਕਰਤਾ ਵੀ ਜੇ ਤੁਸੀਂ ਐਕਣਾ ਵੀਡੀਓ ਪਾਈ ਤਾਂ ਤੁਹਾਡੇ ਪਾਸ ਸਟ੍ਰਾਈਕ ਲੱਗ ਜਾਣੀ। ਵਾਰਨਿੰਗ ਦਿੱਤੀ ਹੈ ਮੈਨੂੰ ਵੀ ਇਹੋ ਜਿਹੀ ਵੀਡੀਓ ਨਾ ਪਾਓ। ਜੇ ਸਟ੍ਰਾਈਕ ਦਾ ਤੁਹਾਨੂੰ ਪਤਾ ਵੀ ਜੇ ਇੱਕ ਲਾ ਜਾਵੇ, ਦੋ ਲਾ ਜਾਵੇ, ਤੀਜੀ ਵਾਰ ਨੂੰ ਫਿਰ ਉਹ ਚੈਨਲ ਉਹ ਕਰਦੇ, ਪਰ ਆਪਣੇ ਪਰ ਹਾਲੇ ਕੋਈ ਨਹੀਂ ਲੱਗੀ ਹੈਗੀ। ਉਹਨਾਂ ਨੇ ਵਾਰਨਿੰਗ ਦੇ ਦਿੱਤੀ ਵੀ ਇਹੋ ਜਿਹੀ ਵੀਡੀਓ ਨਾ ਪਾਓ। ਨਵਕਰਨ ਨੂੰ ਵੈਸੇ ਕਿਹਾ ਤਾਂ ਵੀ ਕੱਟ ਕੇ ਪਾਈ, ਪਤਾ ਨਹੀਂ ਪਾਈ, ਉਹ ਜਾ ਕੇ ਹੁਣ ਦੇਖੂੰਗਾ। ਹੁਣ ਕੱਖ ਕੰਡਾ ਪਾਉਂਦਾ ਜਾ ਕੇ। ਇੱਧਰ ਪਾਣੀ ਦੇਖਣ ਆਇਆ ਤਾਂ ਸਭ ਤੋਂ ਪਹਿਲਾਂ ਤਾਂ ਬਾਈ ਆਟੋਮੈਟਿਕ ਬੰਦ ਕਰਾਂ, ਕਈ ਵਾਰ ਭੁਲੇਖੇ ਨਾਲੇ ਭੁੱਲ ਜਾਂਦਾ। ਤੁਹਾਨੂੰ ਪਿਛਲੀ ਵੀਡੀਓ 'ਚ ਇੱਕ ਵਾਰ ਮੈਂ ਗੰਨੇ ਨੂੰ ਪਾਣੀ ਛੱਡਣਾ ਤਾ, ਉਹ ਦਲਵੀਰ ਨੇ ਛੋਟ ਲਿਆ ਹੋਇਆ ਸ਼ਾਇਦ। ਇੱਧਰ ਮੈਂ ਇੱਧਰ ਕਾਹਲੀ ਕਾਹਲੀ 'ਚ ਆ ਖੇਤ ਆਪਣਾ ਅੱਗ ਜਿਹੀ ਲਾ ਕੇ ਮੈਂ ਕਿਹਾ ਚਲੋ ਇਹਨੂੰ ਬੀਜਣਾ ਏ, ਮੈਂ ਚਲੋ ਇੱਥੇ ਹੀ ਬੀਜਣਾ, ਇੱਥੇ ਹੀ ਇਹਨੂੰ ਪਾਣੀ ਛੱਡ ਦਿੰਦੇ ਆ ਗੰਨੇ ਨੂੰ। ਤੇ ਮੈਂ ਉਹਦੇ ਢੱਕਣ ਹੋਰ ਤਾਂ ਲਾ ਤੇ, ਚਾਰ ਪਾਸੇ ਨੂੰ ਉਹਦੇ ਪੈਪ ਛੱਡੇ ਹੋਏ ਆ, ਸਾਰੇ ਢੱਕਣ ਬੰਦ ਕਰਤੇ। ਮੇਨ ਢੱਕਣ ਖੋਲ੍ਹਣਾ ਭੁੱਲ ਗਿਆ ਉਹਦਾ, ਜਿਹੜਾ ਆਪਣਾ ਪੈਪਾਂ ਨੂੰ ਇਹਨੂੰ ਢੱਕਣ ਲੱਗਿਆ ਤਾ, ਕਿਉਂ ਆਹ ਚਵੱਚੇ 'ਚ ਪਾਣੀ ਗਿਰਦਾ ਕਰਿਆ ਹੋਇਆ ਤਾ। ਬਾਕੀ ਸਾਰੇ ਢੱਕਣ ਬੰਦ ਕਰਕੇ ਮੈਂ ਕਿਆ ਕਰਿਆ ਜੀ, ਉੱਧਰ ਉਹਦੇ ਢੱਕਣ ਦੂਜੇ ਬੰਦ ਕਰੇ, ਖੋਲ੍ਹਣਾ ਭੁੱਲ ਗਿਆ। ਤੇ ਇੱਧਰ ਆ ਕੇ ਮੋਟਰ ਦੇ ਮੂਹਰੇ ਵਾਲਾ ਵੀ ਲਾਤਾ, ਜਿਹੜਾ ਚਵੱਚੇ ਦੇ ਮੂਹਰੇ ਲੱਗਦਾ। ਮੋਟਰ ਚਲਾਤੀ ਬਾਈ, ਮੋਟਰ ਚਲਾਏ ਤੇ ਬਾਅਦ ਜਦੇ ਠਾ ਤੇ ਉਹ ਢੱਕਣ ਪੱਟ ਕੇ ਮਾਰਿਆ। ਇੰਨਾ ਸ਼ੁਕਰ ਉਹ ਨਾ ਮੈਂ ਥੋੜ੍ਹਾ ਜਿਹਾ ਉੱਚਾ ਕਰਿਆ ਹੋਇਆ, ਮਤਲਬ ਕਿ ਨੀਵਾਂ ਨੱਕਾ ਰਹਿ ਗਿਆ ਤਾ, ਥੋੜ੍ਹਾ ਵਧਾਇਆ ਤਾ ਫੁੱਟ ਪਾ ਕੇ ਪੈਪ, ਉਹੀ ਜਿਹੜਾ ਫੁੱਟ ਪੈਪ ਕਰਕੇ ਵਧਾਇਆ ਤਾ, ਉਹੀ ਪੱਟਿਆ ਉਹਨੇ। ਬਾਕੀ ਉਹਦਾ ਢੱਕਣ ਲਾ ਕੇ ਫਿਰ ਮੋਟਰ ਚਲਾਈ। ਫਿਰ ਜਦ ਮੈਂ ਫੇਰ ਦੇਖਿਆ ਵੀ ਪਾਣੀ ਕਾਫੀ ਨਿਕਲ ਰਿਹਾ, ਵੀ ਕਣਕ ਨਹੀਂ ਬੀਜਣੀ, ਤਾਂ ਮੋਟਰ ਬੰਦ ਕਰੀ। ਐਵੇਂ ਭੁਲੇਖਾ ਲੱਗ ਜਾਂਦਾ, ਇਸ ਕਰਕੇ ਪਹਿਲਾਂ ਮੈਂ ਆਟੋਮੈਟਿਕ ਬੰਦ ਕਰਾਂ, ਕਿਤੇ ਆਟੋਮੈਟਿਕ ਬੰਦ ਕਰੀ ਬਗੈਰ ਚਲੇ ਗਿਆ ਤਾਂ ਸਾਰਾ ਭਰ ਕੇ ਕਣਕ 'ਚ ਵੀ ਪੈ ਸਕਦਾ। ਚਲੋ ਠੀਕ ਆ ਬਾਈ, ਹਨੇਰਾ ਹੋ ਚੱਲਿਆ, ਮਿਲਦੇ ਹੋਂਗੇ ਹੁਣ ਕੱਲ੍ਹ ਨੂੰ ਕਿਸੇ ਹੋਰ ਵੀਡੀਓ 'ਚ।